ਲੁਧਿਆਣਾ ਤੋਂ ਜਲੰਧਰ ਵੱਲ ਜਾਂਦਾ ਸਬਜ਼ੀ ਭਰਿਆ 407 ਮਿੰਨੀ ਟਰੱਕ ਨੈਸ਼ਨਲ ਹਾਈਵੇ ਤੇ ਇੱਕ ਕਾਲੀ ਕਾਰ ਨਾਲ ਜ਼ਬਰਦਸਤ ਟੱਕਰ ਦਾ ਸ਼ਿਕਾਰ ਹੋਇਆ। ਮਿਲੀ ਜਾਣਕਾਰੀ ਮੁਤਾਬਕ ਹਾਈਵੇ ਤੇ ਭਿਆਨਕ ਖੱਡੇ ਕਰਕੇ ਕਾਰ ਦਾ ਟਾਇਰ ਫਟ ਗਿਆ ਤੇ ਪਿੱਛੋਂ ਆ ਰਹੇ 407 ਨਾਲ ਟੱਕਰ ਹੋ ਗਈ। ਮੌਕੇ ਤੇ ਖੜ੍ਹੇ ਰਾਹਗੀਰਾਂ ਨੇ ਦੱਸਿਆ ਕਿ ਉਸੇ ਖੱਡੇ ਵਿੱਚ ਲੰਘਣ ਨਾਲ ਹੋਰ ਵਾਹਨਾਂ ਦੇ ਵੀ ਟਾਇਰ ਫਟ ਚੁੱਕੇ ਹਨ। ਸੂਚਨਾ ਮਿਲਦੇ ਹੀ ਸੜਕ ਸੁਰੱਖਿਆ ਫੋਰਸ ਦੀ ਟੀਮ ਦੇ ਇੰਚਾਰਜ ਸਰਬਜੀਤ ਸਿੰਘ ਮੌਕੇ ਤੇ ਪਹੁੰਚੇ ਤੇ ਹਾਲਾਤ ਦਾ ਜਾਇਜ਼ਾ ਲਿਆ। ਉਨ੍ਹਾਂ ਦੇ ਅਨੁਸਾਰ ਇਹ ਹਾਦਸਾ ਸੜਕ ਤੇ ਪਏ ਟੋਏ ਖੱਡੇ ਕਰਕੇ ਵਾਪਰਿਆ ਹੈ। ਖੁਸ਼ਕਿਸਮਤੀ ਨਾਲ ਕਿਸੇ ਕਿਸਮ ਦਾ ਜਾਨੀ ਨੁਕਸਾਨ ਨਹੀਂ ਹੋਇਆ, ਪਰ ਦੋਵੇਂ ਵਾਹਨਾਂ ਨੂੰ ਵੱਡਾ ਨੁਕਸਾਨ ਪਹੁੰਚਿਆ ਹੈ।
ਇਹ ਸਾਰਾ ਮਾਮਲਾ ਹੈ ਜੀ, ਜਦੋਂ ਆਪਾਂ ਫਿਲੌਰ ਤੋਂ ਜਲੰਧਰ ਜਾਂ ਗੁਰਾਇਆਂਵਾਲ ਦੀ ਸਾਈਡ ਨੂੰ ਜਾਂਦੇ ਆ, ਡੀਏਵੀ ਕਾਲਜ ਤੋਂ ਪਹਿਲਾਂ ਇੱਥੇ ਖੱਡੇ ਆ। ਖੱਡੇ ਹੈਗੇ ਦੋਨੇ ਸਾਈਡ ਤੇ ਹੀ ਆ ਤੇ ਖੱਡਾ ਹੈਗਾ ਜ਼ਿਆਦਾ ਵੱਡਾ। ਉੱਥੇ ਪਹਿਲਾਂ ਤਾਂ ਟਰੱਕ ਜਿਹੜਾ ਉਹਦਾ ਟਾਇਰ ਦਾ ਥੱਲੇ ਕਮਾਨੀਆਂ ਟੁੱਟ ਕੇ ਉਹ ਉੱਪਰ ਚੜ ਗਿਆ ਸੀ। ਉਹ ਅਜੇ ਸੜਕ ਸੁਰੱਖਿਆ ਫੋਰਸ ਨੇ ਸਾਈਡ ਤੇ ਕਰਵਾਇਆ, ਉਹਦਾ ਮਾਲ ਪਲਟੀ ਕਰਾਇਆ। ਅਜੇ ਆਰਾਮ ਕਰ ਹੀ ਰਹੇ ਸੀ, ਮਤਲਬ ਗੱਡੀ 'ਚ ਬੈਠੇ ਸੀਗੇ ਕਿ ਜਾਨੂੰ ਇਹ ਵੀ ਐਕਸੀਡੈਂਟ ਹੋ ਗਿਆ ਖੱਡੇ ਕਰਕੇ। ਆ ਹੁਣ ਵੀ ਤੁਸੀਂ ਦੇਖ ਸਕਦੇ ਆ ਕਿ ਨੈਸ਼ਨਲ ਹਾਈਵੇ ਅਥਾਰਟੀ ਜਿਹੜੀ ਆ, ਇਹ ਖੱਡਿਆਂ ਵੱਲ ਕੋਈ ਧਿਆਨ ਨਹੀਂ, ਕਿਉਂਕਿ ਬਰਸਾਤਾਂ ਦਾ ਮੌਸਮ ਆ। ਹੁਣ ਕਈ ਲੋਕਾਂ ਦਾ ਯਾਨੀ ਕਿ ਟਾਇਰ ਪਾਟੇ ਹੋਏ ਆ, ਕਈਆਂ ਦੇ ਦੋਨੇ ਟਾਇਰ ਪਾਟ ਗਏ ਆ। ਹੁਣ ਕਿੰਨੀ ਕਮਾਈ ਬੰਦਾ ਕਿੱਥੇ ਕਿੱਥੇ ਲਾ ਲੂਗਾ? ਨੁਕਸਾਨ ਹੁੰਦਾ ਆ, ਸਰਕਾਰਾਂ ਸੁੱਤੀਆਂ ਆ।
ਜਿਹੜਾ ਟਰੱਕ ਪਲਟਿਆ, ਇਹਦੇ ਵਿੱਚ ਕਿਸੇ ਦਾ ਜਾਨੀ ਨੁਕਸਾਨ ਤਾਂ ਨਹੀਂ?
ਜਾਨੀ ਨੁਕਸਾਨ ਨਹੀਂ ਹੋਇਆ ਹੈਗਾ, ਪਰ ਲੋਕਾਂ ਦਾ ਜਿਹੜਾ ਹੈ ਨੁਕਸਾਨ ਹੋ ਰਿਹਾ ਆ, ਇਹ ਖੱਡਿਆਂ ਕਰਕੇ ਹੋ ਰਿਹਾ, ਨੈਸ਼ਨਲ ਹਾਈਵੇ ਅਥਾਰਟੀ ਕਰਕੇ ਹੋ ਰਿਹਾ ਆ।
ਯਾਨੀ ਕਿ ਨੈਸ਼ਨਲ ਹਾਈਵੇ ਅਥਾਰਟੀ ਕੋਈ ਧਿਆਨ ਨਹੀਂ ਦੇ
ਕੋਈ ਧਿਆਨ ਨਹੀਂ ਦੇ ਰਿਹਾ। ਸੜਕ ਸੁਰੱਖਿਆ ਫੋਰਸ ਪਹੁੰਚੀ ਹੋਈ ਆ, ਫੇਰ ਵੀ ਆ ਦੋ ਗੱਡੀਆਂ, ਮੈਂ ਫੋਟੋਆਂ ਵੀ ਖਿੱਚੀਆਂ ਆ। ਆ ਸਾਡੇ ਸੜਕ ਸੁਰੱਖਿਆ ਫੋਰਸ ਦੇ ਮੁਲਾਜ਼ਮ ਆ, ਉਹ ਡਿਵਰਸ਼ਨ ਦੇ ਰਹੇ ਸੀਗੇ, ਪਰ ਤਗੜੀਆਂ ਗੱਡੀਆਂ ਸੀ, ਉਹਨਾਂ ਨੇ ਯਾਨੀ ਕਿ ਇਹਨਾਂ ਵੱਲ ਧਿਆਨ ਨਹੀਂ ਦਿੱਤਾ, ਇਹਨਾਂ ਦੇ ਵਿੱਚ ਵੱਜਣ ਲੱਗੀਆਂ ਸੀ। ਬਾਅਦ ਦੇ ਵਿੱਚ ਉਹ ਮਾਫੀ ਮੰਗ ਰਹੇ ਸੀ। ਸੋ ਡਰਾਈਵਰਾਂ ਨੂੰ ਵੀ ਚਾਹੀਦਾ ਜਾਂ ਕਾਰਾਂ ਵਾਲਿਆਂ ਨੂੰ ਕਿ ਹੌਲੀ ਚਲਾਉਣ।
ਇਸ ਸੰਬੰਧੀ ਸਾਨੂੰ ਢਾਬਾ ਮਾਲਕ ਦਾ ਫੋਨ ਆਇਆ ਸੀਗਾ ਵੀ ਟਾਟਾ 407 ਦੇ ਥੱਲੇ ਕਾਰ ਵੜ ਗਈ।
ਓਕੇ।
ਮੌਕੇ ਤੇ ਪਹੁੰਚ ਕੇ ਦੇਖਿਆ ਅਸੀਂ, ਸਾਡੇ ਆਉਣ ਤੋਂ ਪਹਿਲਾਂ ਹੀ ਇਹ ਪਰਦੇਸੀ ਢਾਬੇ ਦੇ ਓਨਰ ਆ ਜਿਹੜੇ ਚਲਾ ਰਹੇ ਆ, ਰਣਜੀਤ ਸਾਗਰ ਜੀ, ਉਹ ਆਪਣੀ ਗੱਡੀ 'ਚ ਉਹਨਾਂ ਨੂੰ ਲੈ ਗਏ ਸਿਵਲ ਹਸਪਤਾਲ ਫਿਲੌਰ, ਜਿੱਥੇ ਉਹਨਾਂ ਨੇ ਸਾਨੂੰ ਨੰਬਰ ਪ੍ਰੋਵਾਈਡ ਕਰਾਤਾ। ਮੈਂ ਹੁਣੇ ਉਹਨਾਂ ਨਾਲ ਗੱਲ ਕਰਕੇ ਹਟਿਆ, ਉਹਨਾਂ ਦੇ ਮਾਮੂਲੀ ਸੱਟਾਂ ਲੱਗੀਆਂ, ਜਾਨੀ ਨੁਕਸਾਨ ਤੋਂ ਬਚਾਅ ਆ, ਬਟ ਜਿਹੜੀ ਕਾਰ ਹੈ ਉਹਨਾਂ ਦੀ, ਉਹ ਬਿਲਕੁਲ ਨੁਕਸਾਨੀ ਗਈ ਹੈ।
ਭਾਈ, ਇਹ ਡਰਾਈਵਰ ਦੇ ਦੱਸਣ ਮੁਤਾਬਿਕ ਦੱਸਿਆ ਜਾ ਰਿਹਾ ਕਿ ਜਿਹੜੀ ਆਲਟੋ ਕਾਰ ਟਰਨ ਲੈ ਰਹੀ ਸੀਗੀ, ਇਸ ਤਰ੍ਹਾਂ ਦਾ ਵੀ ਕੋਈ ਹਾਦਸਾ ਹੋਇਆ ਜਿਹੜਾ?
ਦੇਖੋ, ਇਹ ਤਾਂ ਹੁਣ ਤਫਤੀਸ਼ ਦਾ ਮੈਟਰ ਹੈ, ਉਹ ਤਾਂ ਬਾਅਦ 'ਚ ਦੇਖਾਂਗੇ, ਬਟ ਸਾਨੂੰ ਇਹ ਸੀਗਾ ਵੀ ਕੋਈ ਜਾਨੀ ਨੁਕਸਾਨ ਨਾ ਹੋਇਆ ਹੋਵੇ। ਉਸ ਸੰਬੰਧ ਵਿੱਚ ਪਤਾ ਕਰ ਲਿਆ ਫੋਨ ਤੇ, ਜਿਹੜਾ ਕਾਰ ਚਾਲਕ ਸੀ ਨਿਤਿਨ ਨਾਂ ਦਾ ਲੜਕਾ, ਉਹਨੇ ਦੱਸਿਆ ਵੀ ਸਾਡੇ ਬਾਕੀ ਘਰ ਦੇ ਜਿਹੜੀ ਮੇਰੀ ਮਦਰ ਤੇ ਮੇਰਾ ਬ੍ਰਦਰ ਠੀਕ ਹੈ।
ਜਿਹੜਾ ਟਰੱਕ ਡਰਾਈਵਰ ਇਹ ਕਿੱਧਰੋਂ ਕਿੱਧਰ ਨੂੰ ਜਾ ਰਿਹਾ ਸੀ ਸਰ?
ਇਹ ਮਲੇਰਕੋਟਲੇ ਤੋਂ ਮੇਬੀ ਜਾ ਰਿਹਾ ਸੀਗਾ
ਸ਼੍ਰੀਨਗਰ।
ਜਲੰਧਰ ਜਾ ਰਿਹਾ ਸੀਗਾ, ਸਬਜ਼ੀ ਹੈ ਇਹਦੇ ਵਿੱਚ ਲੋਡ ਜੀ।
ਠੀਕ ਹੈ।
ਤੇ ਜਿਹੜੇ ਕਾਰ ਚਾਲਕ ਆ, ਉਹ ਕਿੱਥੇ ਦੇ ਸੀਗੇ, ਕੁਝ ਪਤਾ ਲੱਗ?
ਉਹਨਾਂ ਨਾਲ ਇੰਨਾ ਹੀ ਗੱਲ ਹੋਈ ਹੈ ਜੀ ਵੀ ਮੇਰੇ, ਉਹ ਕਹਿੰਦੇ ਜੀ ਮੇਰੇ ਰਿਲੇਟਿਵ ਆ ਰਿਹਾ ਜੀ ਫਗਵਾੜੇ ਤੋਂ, ਹੋ ਸਕਦਾ ਉਹ ਫਗਵਾੜੇ ਦੇ ਹੋਣ, ਬਾਕੀ ਅਜੇ ਗੱਲ ਪੂਰੀ ਹੋਈ ਨਹੀਂ, ਉਹ ਵੀ ਪਹੁੰਚ ਰਹੇ ਆ ਤੇ ਅਸੀਂ ਹੈਡਰਾ ਮੰਗਵਾ ਕੇ ਕੋਈ ਨਹੀਂ ਸਿਵਲ ਆਪਣੇ ਥਾਣਾ ਫਿਲੌਰ ਨੂੰ ਇਸ ਸੰਬੰਧੀ ਸੂਚਿਤ ਕਰ ਦਿੱਤਾ ਹੈ। ਬਾਕੀ ਅਸੀਂ ਰੋਡ ਤੋਂ ਗੱਡੀਆਂ ਸਾਈਡ ਤੇ ਕਰਵਾ ਕੇ ਰੋਡ ਨੂੰ ਨਿਰਵਿਘਨ ਚਲਾਉਂਦੇ ਹਾਂ।
ਸਰ, ਇਹ ਕਾਰ ਜਿਹੜੀ ਕਾਰ ਦੇ ਵਿੱਚ ਕਿੰਨੇ ਸਵਾਰ ਸੀਗੇ?
ਇਹਦੇ ਵਿੱਚ ਉਹਦੇ ਦੱਸਣ ਮੁਤਾਬਕ ਹੀ ਹੈ ਜੀ ਵੀ ਤਿੰਨ ਜਣੇ ਸਵਾਰ ਸੀਗੇ।
ਤੇ ਇੱਕ ਸਰ, ਜਿਹੜੀ ਖੱਡੇ ਹਾਈਵੇ ਤੇ ਜਿਹੜੇ ਹਾਦਸੇ ਵਾਪਰ ਰਹੇ ਆ, ਜਿਹੜੇ ਖੱਡਿਆਂ ਦੇ ਕਾਰਨ ਜਿਹੜੇ ਹਾਦਸੇ ਵਾਪਰ ਰਹੇ ਆ?
ਬਿਲਕੁਲ ਜੀ ਬਿਲਕੁਲ, ਹਾਈਵੇ ਬਿਲਕੁਲ ਖਸਤਾ ਹਾਲਤ ਵਿੱਚ ਹੈ ਜੀ। ਆ ਹੁਣ ਵੀ ਸਾਡੇ ਜਸਟ 10 ਮਿੰਟ ਪਹਿਲਾਂ ਤਿੰਨ ਚਾਰ ਗੱਡੀਆਂ ਦੇ ਟਾਇਰ ਫਟ ਗਏ ਆ। ਇਹਦੇ ਵਿੱਚ ਸਾਨੂੰ ਬੜੀ ਦਿੱਕਤ ਆਉਂਦੀ ਹੈ ਕਿਉਂਕਿ ਜੇ ਕਿਸੇ ਦਾ ਟਾਇਰ ਫਟ ਜਾਂਦਾ, ਪਲੱਸ ਅਗਲੀ ਫੈਮਿਲੀ ਰਾਤ ਨੂੰ ਕਿੱਧਰ ਜਾਵੇ ਜੀ? ਨਾ ਕੋਈ ਰਾਤ ਨੂੰ ਕਈ ਵਾਰੀ ਮਕੈਨਿਕ ਵੀ ਮੁਹੱਈਆ ਨਹੀਂ ਕਰਵਾ ਸਕਦੇ ਅਸੀਂ।
ਸਰ, ਇਸ ਬਾਰੇ ਚ ਉੱਚ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਹੈ?
ਹਾਂਜੀ ਬਿਲਕੁਲ ਜੀ, ਉੱਚ ਅਧਿਕਾਰੀਆਂ ਨੂੰ ਅਸੀਂ ਜਿੰਨੇ ਖੱਡੇ ਆ ਉਹਨਾਂ ਦੀਆਂ ਫੋਟੋਆਂ ਮੈਪਲ ਮੈਪ ਤੇ ਬਕਾਇਦਾ ਅਸੀਂ ਉਹਨਾਂ ਨੂੰ ਹਰ ਰੋਜ਼ ਪਾਉਂਦੇ ਆ ਔਰ ਜਿਹੜੇ ਨੈਸ਼ਨਲ ਹਾਈਵੇ ਦੇ ਅਧਿਕਾਰੀ ਨੇ, ਜਿਹੜੇ ਅਧਿਕਾਰੀ ਆ ਇਹਨਾਂ ਦੇ ਜਿਹੜੀ ਹੈਲਪ ਵਾਲੀ ਟੀਮ ਆ, ਉਹਨਾਂ ਨਾਲ ਵੀ ਅਸੀਂ ਕਾਲ ਕਰਦੇ ਆ, ਬਟ ਉਹਨਾਂ ਤੋਂ ਆਸ਼ਵਾਸਨ ਦਿੱਤਾ ਜਾਂਦਾ ਜੀ ਸਾਡੀ ਟੀਮ ਆ ਰਹੀ ਆ, ਪਰ ਆਉਂਦਾ ਕੋਈ ਨਹੀਂ ਜੀ।
Thank you.